ਹੱਲ ਕੀ ਨਾਮ ਹੈ ਤੁਹਾਡਾ ਸਤਨਾਮ ਸਿੰਘ ਤੇ ਕਿਥੋਂ ਦੇ ਨਾਣ ਵਾਲੇ ਹੋ ਕੋੜ ਬਾਬਾ ਦੀਪ ਸਿੰਘ ਗਲੀ ਨੰਬਰ 2 ਕਿੱਥੇ ਤੇ ਕੀ ਗੱਲਬਾਤ ਹੋਈ ਹੈ ਦੇਰ ਰਾਤ ਕਿਹੜੇ ਨੌਜਵਾਨ ਤੁਹਾਡੇ ਘਰ ਦੇ ਬਾਹਰ ਪਹੁੰਚੇ ਨੇ ਤੇ ਕੀ ਕੀਤਾ ਗਿਆ ਉਹ ਲੋਹਾ ਗੋਲੀਆਂ ਚਲਾਈਆਂ ਗਈਆਂ ਆ ਕੇ ਰਾਤ ਨੂੰ 12 ਵਜੇ ਹੀ ਸੁੱਤੇ ਹੋਏ ਹਾਂ ਤੇ ਮੈਂ ਬਾਰੀ ਚ ਵੇਖਿਆ ਤੇ ਉਹਨਾਂ ਨੇ ਠਾ ਠਾ ਫੈਰ ਕੱਢੇ ਤੇ ਕਹਿੰਦੇ ਤੈਨੂੰ ਵੀ ਮਾਰ ਦੇਣਾ ਵਾ ਹੂੰ ਤੋਂ ਬਾਹ ਦਾ 12 ਜਾਣੇ ਹੈਗੇ ਹੀ ਇੱਕ ਗਰੇਵਾਲ ਹੀ ਇੱਕ ਉਹ ਹੀ ਮੀਟ ਵਾਲਾ ਹੂੰ ਹੂੰ ਚਾਰ ਪੰਜ ਜਾਣੇ ਹੋਰ ਹੀ ਮੈਨੂੰ ਉਹਨਾਂ ਦੇ ਨਾਂ ਨਹੀਂ ਪਤਾ ਇੱਕ ਇੱਕ ਕਿੰਨੀਆਂ ਗੋਲੀਆਂ ਛਲਾਈਆਂ ਗਈਆਂ ਨੇ ਦੋ ਗੋਲੀਆਂ ਚੱਲੀਆਂ ਦੋ ਜਦੋਂ ਮੈਂ 100 ਨੰਬਰ ਤੇ ਫੋਨ ਕੀਤਾ ਇੱਥੇ ਪੁਲਿਸ ਆਈ ਸੀ ਇੱਕ ਸਨੀਆਂ ਮੈਨੂੰ ਛੱਡਤੀ ਪਈ ਸੀ ਦੁਪਹਿਰ ਦੀ ਗਿੰਦਾ ਦੀ ਕੁੜੀ ਜੰਨੇ ਆ ਇਹਨਾਂ ਨੇ ਅੱਗੇ ਵੀ ਇੱਕ ਬੰਦਾ ਮਰਵਾਇਆ ਵਾ ਤੇ ਮੈਨੂੰ ਕਹਿੰਦੀ ਤੈਨੂੰ ਵੀ ਮਰਵਾ ਦੇਣਾ ਆਪਾਂ ਕਾਰਨ ਕੀ ਆ ਕਾਰਨ ਪੈਸਿਆਂ ਦਾ ਲੈਣ ਦੇਣਾਗਾ ਹੀ ਪੈਸੇ ਲੈਣੇ ਸੀ 6 ਲੱਖ ਰੁਪਈਆ ਅੱਛਾ ਗਰੇਵਾਲ ਕੋ ਇਹਨੇ ਪਹਿਲਾਂ ਕੰਦਾ ਹੀ ਦੇ ਦਾਂਗਾ ਇਦਾਂ ਲਾਰੇ 3 ਸਾਲ ਤੋਂ ਲਾਰੇ ਲਾਂਦਾ ਰਿਹਾ ਲਾਰੇ ਲੰਦਾ ਰਿਹਾ ਪਰ ਤੁਹਾਡੇ ਵੱਲੋਂ ਫੋਨ ਕੀਤਾ ਜਾਂਦਾ ਸੀ ਉਹਨੂੰ ਆਪਣਾ ਦੂਜੀ ਪਾਰਟੀ ਨੂੰ ਕਿ ਉਹਨਾਂ ਦੇ ਪੈਸੇ ਦਿੱਤੇ ਜਾਣਾ ਹਾਂਜੀ ਮੈਂ ਮੈਨੂੰ ਕਿਸੇ ਦਾ ਉਹਨਾਂ ਦਾ ਫੋਨ ਆਇਆ ਸੀ ਪਾਰਟੀ ਦਾ ਤੁਹਾਡਾ ਟਾਈਮ ਥੀਅਰ ਹੋ ਗਿਆ ਤੇ ਇਹਨਾਂ ਨੂੰ ਕਹੋ ਸਾਡੇ ਪੈਸੇ ਦੇ ਜਾ ਅੱਛਾ ਜੀ ਮੈਂ ਉਹਨੂੰ ਐਹੋ ਹੀ ਕਿਹਾ ਤੇਰਾ ਟਾਈਮ ਥੀਅਰ ਹੋ ਗਿਆ ਤੇ ਤੂੰ ਪੈਸੇ ਮੋੜਦੇ ਉਹਨਾਂ ਦੇ ਮੈਨੂੰ ਵਿੱਚ ਤੂੰ ਆਇਆ ਆ ਕੰਦਾ ਤੂੰ ਕੀ ਲੈਣਾ ਦੇਣਾ ਤੇ ਮੈਂ ਕਿਹਾ ਤੂੰ ਜਦੋਂ ਮੈਨੂੰ ਵਿੱਚ ਪਾਇਆ ਸੀ ਉਦੋਂ ਕੀ ਲੈਣਾ ਦੇਣਾ ਸੀ ਆਸ ਮੈਨੂੰ ਤੇ 65000 ਰੁਪਇਆ ਦੋ ਦਿਨ ਪਹਿਲਾਂ ਮੇਰੇ ਕੋ ਘਰੋਂ ਲੈ ਕੇ ਗਿਆ ਵਾ ਹੱਥ ਜੋੜ ਕੇ ਪੈਰੀ ਮਾ ਕੇ ਮੈਂ ਗੱਡੀਆਂ ਕਢਾਣੀਆਂ ਵਾ ਮੇਰਾ ਸੋਚ ਮੈਂ ਕਹਿੰਦਾ ਭਾਈ ਮੇਰੇ ਕੋ ਪੈਸੇ ਨਹੀਂ ਹੈਗੇ ਸਾਡੇ ਅੱਗੇ ਇੱਕ ਭਰਾ ਪੂਰਾ ਆਇਆ ਤੇ ਮੇਰੇ ਕੋ ਪੈਸੇ ਪੈਰੀ ਹੱਥ ਲਾਈ ਗਿਆ ਨੂੰ ਗੂਗਲ 'ਤੇ ਪੈਸੇ ਕਿਤੇ 65000 ਰੁਪਇਆ ਦੋ ਚੱਕ ਦੇ ਕੇ ਗਿਆ ਮੈਨੂੰ ਉਤੋਂ ਮੁਕਰ ਗਿਆ ਉਹਨੇ ਤਾਂ ਵੀ ਮੁਕਰ ਨਹੀਂ ਮੁਕਰਿਆ ਨਹੀਂ ਆਂਦਿਆਂ ਰਾਤੀ ਹਰ ਗੋਲੀਆਂ ਚਲਾਉਂਦੀਆਂ ਇਹਨਾਂ ਨੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰਦੀਆਂ ਗਰਾਂਟੀ ਹਾਂਜੀ ਹਾਂਜੀ ਉਹ ਕਹਿੰਦੇ ਕਿ ਤੁਹਾਡੇ ਵੱਲੋਂ ਫੋਨ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਲਗਾਤਾਰ ਉਹਨੂੰ ਕਹੋ ਬਹਾਰੇ ਕਿਹੜੀ ਧਮਕੀ ਦਿੱਤੀ ਹੈ ਬਹਾਰੇ ਇੱਕ ਵੀ ਧਮਕੀ ਦਿੱਤੀ ਹੋਈ ਨਹੀਂ ਕੋਈ ਕਾਰਵਾਈ ਨਹੀਂ ਕਰਾਂਗੇ ਉਹ ਕਹਿੰਦੇ ਉਸ ਤੋਂ ਬਾਅਦ ਆਪਾਂ ਉਹਦੇ ਘਰ ਦੇ ਬਾਹਰ ਪਹੁੰਚੇ ਨਹੀਂ ਕੋਈ ਧਮਕੀ ਨਹੀਂ ਦਿੱਤੀ ਦੁਪਹਿਰੇ ਗੱਲ ਹੋਈ ਮੈਨੂੰ ਸਣੀਆ ਬਾਰ-ਬਾਰ ਫੋਨ ਕਰਦੀ ਸੀ ਤੂੰ ਆ ਆ ਆ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਇਸ ਮਾਮਲੇ ਦੀ ਡੀਐਸਪੀ ਦੋ ਆਏ ਸੀ ਨਾਲ ਐਸਐਚਓ ਆਏ ਸੀ ਵਾਧੂ ਪੁਲਿਸ ਆਈ ਸੀ ਤੇ ਕੀ ਕਾਰਵਾਈ ਕੀਤੀ ਗਈ ਹੈ ਹਲੋ ਤੱਕ ਸਾਨੂੰ ਦੱਸ ਦੇਣੀ ਪਈ ਨਾ ਬੰਦੇ ਫੜਦੇ ਵੇਓ ਕੀ ਹਾਲ ਨਹੀਂ ਗਈ ਪੁਲਿਸ ਕੀ ਲੱਗਦਾ ਤੁਹਾਨੂੰ ਪਤਾ ਨਹੀਂ ਸਾਨੂੰ ਕੀ ਲੱਗਦਾ ਜਦੋਂ ਕੋਈ ਵੱਡੀ ਘਟਨਾ ਹੋ ਜਾਂਦੀ ਹੈ ਉਦੋਂ ਫਿਰ ਉਦੋਂ ਹੀ ਆਉਂਦੀ ਫਿਰ ਪੁਲਿਸ ਤੇ ਜੇ ਮੈਂ ਮਰ ਜੇ ਮੈਂ ਉਹਨਾਂ ਬਾਰੀ ਚ ਗਿਆ ਵਾਂ ਤੇ ਜੇ ਮੈਂ ਮਰ ਜਾਂਦਾ ਤੇ ਕੌਣ ਜ਼ਿੰਮੇਵਾਰ ਹਈ ਕੋਈ ਹੈਗਾ ਕੋਈ ਜਵਾਬ ਹੀ ਨਹੀਂ ਹੈ ਗਾਲੀ ਗੋਲੀਆਂ ਚ ਵੀ ਦਿੱਤਾ ਗਿਆ ਗਾਲੀਆਂ ਵਾਧੂ ਵੀਡੀਓ ਬਣੀਆਂ ਹੀ ਆ ਸਾਰੀਆਂ ਵੀਡੀਓ ਆ ਤੁਹਾਨੂੰ ਵੀਡੀਓ ਬੁਖਾ ਦੇਣਾ ਹੈ ਵੇਖੋ ਗੋਲੀ ਚਲਾਣ ਦੇ ਦੀਆਂ ਵੀਡੀਓ ਹੈਗੀਆਂ ਅੱਛਾ ਸਾਰੀਆਂ ਵੀਡੀਓ ਹੈਗੀਆਂ ਗਾਲਾਂ ਦੀਆਂ ਹੈਗੀਆਂ ਵੀਡੀਓ ਸਾਰੀਆਂ ਵੀਡੀਓ ਆ ਗਿਆ ਹੈ ਵੇਖੋ ਜੀ ਕੀ ਇਨਸਾਨ ਦੀ ਮੰਗ ਕਰਦੇ ਨੇ ਅਹੀ ਉਹਨਾਂ ਨੂੰ ਸਹਾਇਆ ਆ ਵੇਖੋ ਹਾਂ ਲੱਗਦਾ ਉਹ ਸਨੀਆ ਪਤਾ ਕੀ ਕੰਦੀ ਭਈ ਹੈ ਸਨੀਆ ਕੰਦੀ ਭਈ ਇਦਾਂ ਨੂੰ ਫਾਇਰ ਮਾਰ ਇਦਾਂ ਨੂੰ ਫਾਇਰ ਮਾਰਾ ਸਾਰੀ ਆਵਾਜ਼ ਆਈ ਵੀਡੀਓ ਚ ਲੱਗਦਾ ਜੀ ਉਹਨਾਂ ਨੇ ਉਹਨਾਂ ਨੇ ਕੰਮ ਕਰਵਾਇਆ ਗਿਆ ਉਹਨਾਂ ਵਾਲੇ ਮੈਨੂੰ ਲੱਗਦਾ ਉਹਨਾਂ ਵਾਲੇ ਕੰਮ ਕਰਾਇਆ ਹੋਊਗਾ ਠੀਕ ਹਾਂਜੀ ਜੀ ਜੀ ਅਜੇ ਹੁਣ ਤੱਕ ਮੈਂ ਅੱਗੇ ਕੁਝ ਨਹੀਂ ਜਾ ਸਕਦਾ ਜੀ ਸਿੰਘ ਜੀ ਅਫਸਰ ਦੱਸਣਾ ਤੇ ਜੀਰਾ ਤੀ ਮੌਕੇ ਤੇ ਗਏ ਸੀ ਉਥੇ ਮੌਕੇ ਤੇ ਗਿਆ ਸੀ ਮੈਂ ਮੌਕਾ ਦੇਖਿਆ ਸੀ ਤੇ ਕੀ ਮੌਕਾ ਵੇਖਿਆ ਜੀ ਬਈ ਉਥੇ ਮੌਕਾ ਦੇਖਿਆ ਜੀ ਮੇਰੇ ਸਾਡੇ ਤੋਂ ਪੀਸ ਦਾ ਪਾਰਟ ਆ ਧੰਨਵਾਦ ਉਸ ਤਾਂ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ ਜੀ ਉਥੇ ਬਿਲਕੁਲ ਜੀ ਆਈ ਹੈ ਜੀ ਤੇ ਕਿੰਨੇ ਨੌਜਵਾਨ ਦਿਖਾਈ ਦੇ ਰਹੇ ਨੇ ਜੀ ਉਹਦੇ ਵਿੱਚ ਤੁਸੀਂ ਕਰ ਰਹੇ ਆ ਜੀ ਪੰਜ ਛੇ ਜਵਾਨ ਆ ਹੂੰ ਤੁਸੀਂ ਕਰ ਰਹੇ ਆ ਤੇ ਗੋਲੀਆਂ ਚਲਾਈਆਂ ਗਈਆਂ ਉਹਨਾਂ ਦੇ ਵੱਲੋਂ ਉਹ ਤੁਸੀਂ ਕਰ ਰਹੇ ਸੀ ਨਹੀਂ ਤੁਸੀਂ ਵੀਡੀਓ ਵੇਖੀ ਆ ਜੀ ਉਹ ਰਾਤ ਦੀ ਬਿਲਕੁਲ ਦੇਖੀ ਆ ਜੀ ਹਾਂ ਤਾਂ ਕੀ ਉਹਦੇ ਵਿੱਚ ਦਿਖਾਈ ਦੇ ਰਿਹਾ ਪੰਜ-ਛੇ ਬੰਦੇ ਆਥ ਵਿੱਚ ਝਗੜਾ ਕਰਦੇ ਆ। ਪਾਰੀ ਆਫ ਦੇ ਵਿੱਚ ਝਗੜਾ ਦਾ ਤਰ ਤੋ ਹੋ ਗਾ ਕਿ ਪਾਰਟੀ ਬਾਹਰ ਆਈ ਹੈ ਪਾਰਟੀ ਦੇ ਬਾਹਰ ਹੀ ਨਹੀਂ ਆਈ। ਨੋਜ਼ਮਾਨ ਤਾਂ ਕੱਲੇ ਗਾਣਾ ਗੱਡੀ ਆ ਰਹੇ ਆਪਣਾ ਗਲੀ ਦੇ ਵਿੱਚ। ਤੁਸੀਂ ਦੇਖੀਏ ਵੀ ਵੀਡੀਓ ਹਾਂਜੀ ਵੇਖੀ ਹੈ ਜੀ। ਮੈਂ ਸਾਰਾ ਕੁਝ ਦੇਖਿਆ ਵੈਰੀਫਾਈ ਕਰਦੇ ਹਾਂ। ਤੇ ਵੇਖਿਆ ਵੀ ਦਾਦੇ ਕਿਉਂ ਨਹੀਂ ਵੇ ਗੋਲੀ ਚੱਲੀ ਹੈ ਕਿ ਨਹੀਂ ਚੱਲੀ ਹੈ। ਨਹੀਂ ਤੱਕਲੀਅਰ ਨਹੀਂ ਹੋਣਿਆ ਜਦੋਂ ਕਲੀਅਰ ਹੋਏਗਾ ਦੱਸਾਂਗੇ ਤੁਹਾਨੂੰ। ਕਲੀਅਰ ਨਹੀਂ ਹੋ ਰਹੀ ਇੱਥੇ। ਹਾਂਜੀ। ਉਸਰੇ ਹਿਸਾਬ ਨਾਲ ਨਹੀਂ। ਨਹੀਂ ਹਾਂਜੀ। ਪਰ ਨੌਜਵਾਨ ਕਹਿ ਰਿਹਾ ਮੇਰੇ ਘਰ ਦੇ ਬਾਹਰ ਗੋਲੀ ਚੱਲੀ ਹੈ ਜੀ ਕੋਈ ਨਹੀਂ ਤਾਂ ਓਦੇ ਘੰਟੇ ਤੱਕ ਕਲੀਅਰ ਕਰ ਦਿੰਦੇ ਆਪਾਂ ਉਹ ਕਹਿੰਦੇ ਵੀ ਰਾਤ ਆ ਸਮਾਂ ਹੁਣ ਗੁੱਜੀ ਰਾਤ ਪੈ ਚੁੱਕੀ ਆ ਅਜੇ ਤੱਕ ਤੁਹਾਡੇ ਕੋਲ ਪਰਚਾ ਨਹੀਂ ਦਰਜ ਕੀਤਾ ਗਿਆ ਜੀ ਇਹ ਅਫਸਰਾਂ ਦਾ ਅਫਸਰਾਂ ਨੂੰ ਦੱਸਿਆ ਗਿਆ ਹੋਇਆ ਸਾਰਾ ਕੋ ਰਾਤ ਦਾ ਤੁਸੀਂ ਕੀਤਾ ਡੀਡੀ ਲੌਗ ਕੀਤਾ ਅਫਸਰ ਕੀ ਕਹਿੰਦੇ ਵੀ ਪਰਚਾ ਨਹੀਂ ਦਰਜ ਕਰਨਾ ਇਸ ਸਮੇਂ ਕੁਝ ਨਹੀਂ ਗਿਆ ਨਾ ਨੇ ਦੱਸ ਦੇ ਨੇ ਸਾਨੂੰ ਅੱਗੇ ਕਰਨਾ ਹੈ ਪਰ ਉਹ ਕੋ ਮੋਰ ਵੀ ਨੌਜਵਾਨ ਤੁਹਾਡੇ ਸਾਹਮਣੇ ਬੈਠਾ ਹੋਇਆ ਕਹਿੰਦਾ ਕਿ ਮੈਨੂੰ ਜਾਣੋ ਜਦੋਂ ਮਾਰਨਗੇ ਫੇਰ ਪੁਲਿਸ ਜਾ ਕੇਗੀ ਗਿਆ ਨਹੀਂ ਦੰਦੇ ਪਏ ਨੇ ਕਿ ਰਾਤ ਦੀ ਕਾਰਵਾਈ ਨਹੀਂ ਤੁਹਾਡੇ ਵੱਲੋਂ ਹਜੇ ਤੱਕ ਕੀਤੀ ਗਈ ਉਹ ਨਹੀਂ ਸਾਰੀ ਕੋਈ ਉਹ ਵੱਡੀ ਗੱਲ ਹੋ ਜਾਏਗੀ ਫੇਰ ਪੁਛ ਜਾਗੇਗੀ ਸ਼੍ਰੀਮਾਨ ਜੀ ਜਿਹੜੇ ਦੇ ਤਿੰਨ ACP ਆਏ ਹੋਏ ਸੀ ਲੋ ਐਸਐਚਓ ਆਏ ਹੋਏ ਸੀ ਉਸ ਤੋਂ ਬਾਹਰ ਨਹੀਂ ਪੜਿਆ ਕਰ ਜਾਇਆ ਸਾਰੇ ਵੀ ਸਾਰੇ ਅਫਸਰ ਆ ਕੇ ਬੈਠੇ ਸਾਰੇ ਦੇਖਿਆ ਹੋ ਤੁਸੀਂ ਤੇ ਪਰਚਾ ਇਹ ਨਹੀਂ ਦਰਜ ਹੋਇਆ ਨਹੀਂ ਅਜੇ ਨਹੀਂ ਕਰ ਲੈਣ ਤੁਸੀਂ ਕੋਈ ਠੀਕ ਹੈ ਜੀ